ਬੋਲੀ ਹਾਂਜੀ ਹਾਂ ਪਾਈ ਤਾਂ ਹੁਣ ਨਾ ਕੀ ਕਮਾ ਤੁਨੂੰ ਮੈਂ ਮੈਨੂੰ ਤਾਂ ਕੁਝ ਸ਼ਰਮ ਆਂਦੀ ਵਾਕੂ ਜੀ ਕੀ ਕੋੜਾਈ ਪਈ ਲੈ ਪਾਪਾ ਜੀ ਤੁਸੀਂ ਆਈ ਨਹੀਂ ਕਰਨਾ ਸੀ ਆ ਕੀ ਲੱਗਦਾ ਉਹ ਤਾਂ ਕਹਿੰਦੀ ਸੀ ਲਾ ਕੋਣ ਦੇ ਅੰਦਰ ਚੱਕ ਕੇ ਲੱਤਾ ਮੋਢੇ ਤੇ ਰੱਖ ਲਾ ਇਹ ਕਰ ਲਾ ਮੈਨੂੰ ਕੋੜੀ ਬਣਾ ਲਾ ਮੈਨੂੰ ਕੋੜੀ ਕਰ ਲਾ ਤੇ ਹੁਣ ਕੀ ਹੋ ਗਿਆ ਤਾਂ ਕਿ ਢਮ ਟੋਪੇ ਤੱਕ ਤਾਂ ਨਹੀਂ ਉੱਡੜ ਕੇ ਪਾਈ ਤੇ ਰੇ ਨੋ ਨਾ ਇਹ ਜਤਨ ਉਹ ਆਪਕੀ ਲਈ ਮੈਂ ਤਾਂ ਹੋਰੀ ਕੋਈ ਕੰਮ ਹੋ ਗਿਆ ਹੁਣ ਕੀ ਹੋ ਗਿਆ ਲੈ ਮੇਰੇ ਤਾਂ ਨਿੱਕਾ ਨਾ ਹੁਣ ਨਾ ਲੂ ਗਿਆ ਹੋਰ ਨੀ ਹੋ ਗਿਆ ਕੋਈ ਨਹੀਂ ਪਤਾ ਹੁਣ ਤੁਹਾਨੂੰ ਪਤਾ ਕਿ ਤੁਸੀਂ ਨਹੀਂ ਆਣੀ ਹੋਗੇ ਕਿਵੇਂ ਹੋ ਜਾਂਦਾ ਗੱਲ ਤੁਸੀਂ ਕੀਤਾ ਥੋੜੀ ਹੋਇਆਗਾ ਪਤਾ ਪਤਾ ਮੈਂ ਕੀਤਾ ਥੋੜੀ ਕਰਨੀ ਹੋਏਗਾ ਹੁਣ ਤੁਸ ਜੀ ਮੋਕ ਕਰ ਸਕ ਦੂੰਗੀ ਲੈ ਮੈਂ ਨਿੱਕਾ ਨਾ ਕਰਾਂ ਤਾਂ ਤੋੜੇ ਚਾਟੇ ਜੇ ਮੇਰੇ ਪੌਣੀਆਂ ਤੋਂ ਹੁਣ ਸਭਾ ਆ ਮੈਂ ਨਹੀਂ ਮੁੱਕਰ ਨਹੀਂ ਸਕਦੀ ਕਿ ਹੁਣ ਬਾਪੂ ਜੀ ਮੁੱਕਰ ਕਿਵੇਂ ਨਹੀਂ ਸਕਦੇ ਤੁਸੀਂ ਤੇਰੀ ਸਾਰਾ ਦਿਨ ਦਾ ਤੁਸੀਂ ਮੇਰੇ ਤੇ ਪਹਿਰਾ ਲਾਉਂਦੇ ਹੋਗੇ ਸਾਰਾ ਦਿਨ ਮੈਨੂੰ ਅੰਦਰ ਹੀ ਟਾਲੀ ਰੱਖ ਦੋ ਕਿਸੇ ਤੇ ਜਾਣ ਵੀ ਨਹੀਂ ਦਿੰਦੇ ਘੋੜਾ ਵੀ ਨਹੀਂ ਜਾਣ ਦਿੰਦੇ ਮੈਨੂੰ ਸਾਰਾ ਸਮਾਨ ਘਰੇ ਲਿਆ ਕੇ ਦਿੰਦੇ ਹੋਗੇ ਹਰ ਇੱਕ ਜ਼ਰੂਰਤ ਪੂਰੀ ਕਰਦੇ ਮੈਂ ਕਿੱਥੇ ਜਾਨੀ ਜਰੂਰ ਦਿੱਤਾ ਬਾਈ ਪੂਰੀ ਕਰਦੇ ਆ ਪਰ ਮੈਨੂੰ ਜਾਂ ਨਾ ਮਨੂ ਇਹ ਕੁੱਦੀ ਕਿ ਤੁੰਨੇ ਅੱਕਣਾ ਪੁੱਗਾ ਤੇ ਮੈਂ ਤਰੱਕ ਲਉ ਜੇ ਤੈਨੂੰ ਲੱਕ ਲਿਆ ਤਾਂ ਫਿਰ ਜਵਾਬ ਰੱਖਣ ਨੂੰ ਮੇਰੇ ਇੱਥੇ ਵੀ ਬੋਲੀ ਪੈਂਦੀ ਆ ਤੇ ਫਿਰ ਇਹ ਐਂਡ ਯਰ ਕਲਿਓ ਤਾਂ ਹੰਦਾਰੀ ਹੋ ਗਿਆ। ਬਾਰਗਰ ਰਵਰ ਨੂੰ ਕੋਈ ਨਾ ਕੋਈ ਬਲੱਬ ਵੀ ਬਣਾ ਤਾ। ਨਾ ਨਾ ਮੈਂ ਤਾਂ ਉਹਦੀ ਤਾਂ ਕੰਪੀਟਿਸ਼ਨ ਕਿ ਜੋ ਕੁਝ ਵੀ ਕਹਾਂ ਨਾ ਮਿਲ ਜੀਤ ਨਹੀਂ ਹੋਇਆ ਇਹ ਕਹੀ ਨਾ ਵੀ ਟੈਸਟ ਟਿਊਬ ਉਹ ਵੀ ਅਜੇ ਕਾ ਚੱਲਦਾ ਉਹਦੇ ਨਾਲ ਮੈਂ ਲੋਗਾਂ ਲੈ ਲਿਆ ਤੇ ਤੋ ਤਾਂ ਹੁੰਦਾ ਨਹੀਂ ਜਿਵੇਂ ਕਿੰਨੇ ਸਾਲ ਤੋਂ ਮੱਥਾ ਮਾਰੀਆ ਜਵਾਬ ਤਾਂ ਹੁੰਦਾ ਨਹੀਂ ਸੀਗਾ। ਮੁੰਕੇ ਤੋਂ ਵੀ ਗੱਲ ਮੰਨੂ ਆ ਤੁਸੀਂ ਕਹਿ ਦਿਓ ਨਾ। मैं ਕਿਵੇਂ ਕਹਿ था ਫਿਰ ਮੈਨੂੰ ਇੱਕ ਵਕ ਬਾਪੂ ਬੁੜਾ तू ਉੱਥੇ ਡੰਡਾ ਡੁੱਕਤਾ ਹੋ ਚਾਪਾ ਕਰ ਆ ਆ ਮੈਂ ਤੇ ਤੂੰ ਡੰਡਾ ਡੁੱਕਤਾ ਚਾਪਾ ਕਰ ਇੱਕ ਤੇ ਚਾਪਾ ਦੇ ਨਹੀਂ ਨਾ ਤੂੰ ਵੀ ਤੁਹਾਨੂੰ ਤੇ ਰੱਬ ਨੂੰ ਮੰਨਦਾ ਆ ਤੁਹਾਡੇ ਕੋਲ ਕਦੇ ਨਹੀਂ ਸ਼ੱਕ ਕਰਦਾ ਰੱਬ ਵਾਂਗੂ ਨਹੀਂ ਮੰਨਦਾ ਇਹ ਨਹੀਂ ਪਤਾ ਵੀ ਰੱਬ ਨਹੀਂ ਗੱਜਰਾ ਦੀ ਇਸ तो ना, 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 तो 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 ਹੋਣ ਦੇ ਅੰਦਰ ਆਬਤੀ ਰੱਖਣਾ ਸੀ ਨਾ ਬਾਹਰ ਕੱਢਣਾ ਸੀ ਤੁਸੀਂ ਬਾਹਰ ਨਹੀਂ ਫਿਰ ਬਾਹਰ ਕੱਢੇ ਸਵਾਦ ਵੀ ਤਾਂ ਨਹੀਂ ਹੁੰਦਾ ਨਾ ਜਦੋਂ ਵਿੱਚ ਜਾਂਦੀ ਹੈ ਨਾ ਇਹ ਤਸੱਲੀ ਉਹਦੀ ਹੁੰਦੀ ਹੈ ਐ ਤੁਸੀਂ ਨਾਲ ਹੁਣ ਰੰਬਾ ਤੇ ਵਿੱਚ ਹੀ ਰਹਿ ਗਿਆ ਹੁਣ ਹੁਣ ਮੋਟਰਸਾਈਕਲ ਦੇ ਮੋਟਰਸਾਈਕਲ ਦੇ ਚੱਪਤੀ ਲਾਉਣਾ ਪਈ ਹੈ ਤੇਰਾ ਬਰ ਬਾਹਰ ਡੋਲਦੀ ਕਿ ਮੋਟਰ ਨਾ ਚੱਲੂਗਾ ਹੁਣ ਪੰਪ ਵਾਲੇ ਕੋਲ ਜਾ ਕੇ ਤੇ ਪੰਪ ਵਾਲੀ ਉਹ ਤੂਤਦੀ ਉਹ ਮੋਰੀ ਦੇ ਵਿੱਚ ਪੈਂਦੀ ਹੈ ਫਿਰ ਵਿੱਚ ਤੇਲ ਪੜਦਾ ਹੋ ਫਿਰ ਮੋਟਰਸਾਈਕਲ ਚੱਲਦਾ ਨਾ ਫਿਰ ਮੋਟਰਸਾਈਕਲ ਚ ਜਾਣ ਪੈਂਦੀ ਹੈ ਮੈਂ ਤਾਂ ਹੁਣ ਫਿਲਟਰ ਪੀ ਹੁਣ ਨਹੀਂ ਕਰਦੀ ਮੈਂ ਹੁਣ ਤਾਂ ਮੈਨੂੰ ਨਹੀਂ ਆਵਸਤ ਹੋਗੀ ਪੱਕਾ ਪੱਕਾ ਨਹੀਂ ਹੋਗੀ ਹੁਣ ਮੇਰੀ ਗੱਲ ਤੋਂ ਮੋਟਰਸਾਈਕਲ ਤੇ ਪੈਤਲ ਪੁਆਈਓ ਜੋ ਖਾਲੀ ਵਿੱਚ ਕੁਝ ਤੇਲ ਕੰਢੇ ਨਾਲ ਮੈਂ ਤੁਰਦੀ ਨਹੀਂ ਹੁਣਾ ਮੈਂ ਤਾਂ ਮੋਟਰਸਾਈਕਲ ਵੀ ਜਾਮ ਹੋਗੀ ਜਾਮ ਤਾਂ ਕਿਵੇਂ ਹੋਗੀ ਤੇਰੇ ਸਰਵਿਸ ਦੁਆੜੀ ਕਰ ਦਿੰਨੇ ਤੇਰੇ ਮੋਬਿਲ ਚੇਂਜ ਕਰ ਦਿੰਨੇ ਜ਼ਰਾ ਤੇ ਫਿਲਟਰ ਚੇਂਜ ਕਰ ਦਿੰਨੇ ਤੇਰਾ ਕਰਵਾ ਲਿਓ ਤੇਰਾ ਤੇਰੇ ਰੇਮਾ ਪਿਸਟਨ ਚੇਂਜ ਕਰ ਦਿੰਨੇ ਤੇਰੇ ਕਰਵਾ ਲਿਓ ਤੇ ਮੈਂ ਤੇ ਬਲੇਟ ਆਦਿ ਨੇ ਸਹੀ ਕਰ ਦਿੰਨੇ ਕਲਚ ਪਲੇਟਾਂ ਵੀ ਰੈਲ ਹੋ ਗਈਆਂ ਹੋਣੀਆਂ ਉਹ ਤੂੰ ਤੇ ਮਰਜੀ ਹਾਂ ਹੁਣ ਤੂੰ ਦੱਸ ਚੱਲੇ ਤਾਂ ਮਜ਼ਾਕ ਮਜ਼ਾਕ ਚਲੋ ਮਜ਼ਾਕ ਕਰਦਾ ਹਾਂ ਵੀ ਚਲੋ ਸਵਾਦ ਲਏ ਤਾਂ ਸਵਾਦ ਸਵਾਦ ਚ ਬਿਲਕੁਲ ਕੰਮ ਦਾ ਦੇਖ ਹੋਈ ਜਾਂਦਾ ਤੇ ਮੈਂ ਤੁਹਾਨੂੰ ਕਿਹਾ ਮੈਂ ਤੁਹਾਨੂੰ ਜੇਨਮੀ ਨਾਟੀ ਗੱਲ ਲਵਾਉ ਤੂੰ ਮੰਨੀ ਨੀ ਉਹ ਤੋਂ ਤੇਰੀ ਗੋਲੀ ਪਈ ਦੀ ਲਵਾਇਆ ਸੀ ਯਾ ਲਵਾ ਕੇ ਕਹਿੰਦਾ ਸੀ ਤੂੰ ਜਿਆਰ ਨਹੀਂ ਤੂੰ ਸਿਲਵਾਇਆ ਟੀਕਾ ਲਵਾਇਆ ਸੀ ਤੇ ਟੀਕਾ ਲਵਾਏ ਤਾਂ ਬਾਦ ਕਰਦੇ ਮਹੀਨੇ ਵਾਰੇ ਫੇਰ ਲਵਾਉਣਾ ਹੁੰਦਾ ਕਿ ਟੀਕੀ ਤੇ ਟੀਕਾ ਕੱਲਾ ਕਰਵਾ ਹੋ ਗਿਆ ਕਿ ਨਹੀਂ ਕਿ ਪਹਿਲਾਂ ਤਾਂ ਹੋ ਤਾ ਗਿਆ ਹੁਣ ਫਿਰ ਟੀਕਾ ਫੇਰ ਵੀ ਹੋ ਜਾਂਦਾ ਹੈ ਅੱਜ ਕੱਲ ਹੂੰ ਕੋਈ ਸলিউਸ਼ਨ ਦੱਸ ਵੀ ਤੂੰ ਇਹਨੂੰ ਰੱਖਣਾ ਹੈ ਜਾਂ ਫਿਰ ਇਹਦਾ ਕੋਈ ਇਲਾਜ ਹੋ ਸਕਦਾ ਤੂੰ ਜਾ ਕੇ ਕਿਸੇ ਨਰਸ ਨੂੰ ਸੋਸ ਨੂੰ ਪੁੱਛ ਲੈ ਵਟੰਡੇ ਜਾ ਆ ਸਵੇਰੇ ਇਹਦੇ ਤੁਸੀਂ ਲੈ ਕੇ ਜਾਵਾਂਗੇ ਮੈਂ ਮਾਪੂ ਜੀ ਨਾਲ ਇਕੱਲੇ ਜਾਂਦੀ ਨਹੀਂ ਮੈਰਾ ਤਾਂ ਫਿਰ ਰਾਤ ਟੀਕਾ ਜੂਫਰੋ ਦੇ ਹੋਟਲ ਦੇ ਕਮਰੇ ਲੈਣਾ ਕੋਈ ਨਹੀਂ ਲੈਣਾਂ ਨਹੀਂ ਫਿਰ ਆ ਕਬੜਾ ਤੇ ਲੈ ਹੀ ਲਾ ਨਹੀਂ ਤੇ ਮਸਲਾ ਕੀ ਹੈ ਤੇਰਾ ਬਸ ਸਫਾਈ ਕਰਾਉਣੀ ਹੈ ਮੇਰੇ ਬੋਮਿਨਾ ਤੇ ਪੈਕ ਹੋ ਗਈ ਫਿਰ ਦੁਕਨ ਜਵਾਕ ਛੋਟਾ ਜਵਾਕ ਰੋਂਦਾ ਆਪਣੇ ਨਮਜੇ ਹੋ ਜਾਣਗੇ ਖਰਾਬ ਹਾਂ ਤੇ ਕਿਰਾਪ ਕਹਿੰਦੀ ਕੱਲ੍ਹ ਬੜਕਦੀ ਕਿਦੋਂ ਮੈਡੀਕਲ ਤੋਂ ਗੋਲੀ ਗੋਲੀ ਲਾ ਕੇ ਦੇਵਾਂ ਪੀ ਸਾਲ ਕਰਨਾ ਤਾਂ ਕਿੰਨੇ ਜਾਣਿਆ ਟੜਕੀ ਬਾਪੂ ਜੀ ਰੇ ਕੰਮ ਤਾਂ ਕੱਜਲ ਬਠਟੇ ਗਿਆ ਨੇ ਤਾਂ ਹੁਣ ਕਿੱਥੇ ਆ ਤੁਰੇ ਆ ਕਿ ਮੈਂ ਤਾਂ ਜਮੋਟਰ ਤੇ ਸੀਗਾ ਮੈਂ ਕਿ ਕਰਿਆ ਕਰਿਆ ਹਾਂਜੀ ਬਾਪੂ ਜੀ ਕਰਿਆ ਤਾਂ ਕਰ ਲਈ ਇੱਕ ਵਾਰੀ ਨਾਲ ਹੁਣ ਡਰ ਵੀ ਨਹੀਂ ਜਾਂਦਾ ਕੋਈ ਹੁਣ ਤਾਂ ਹੋਈ ਫੇਰ ਹੋਣਾ ਸੀ ਤੁਸੀਂ ਆਜੋ ਕੋਈ ਨਹੀਂ ਆਜਾ ਕਰ ਮੋਹਨੇ ਆਸ-ਪਾਸ ਦੀ ਤੁਤ ਕੁਮਰੀ ਗੱਲ ਸੁਣ ਬਾਹਰ ਉਹਨਾਂ ਦੀ ਉਹ ਮਨ ਵਾਲੀ ਬੁੜੀ ਤਾਂ ਨਹੀਂ ਬੈਠੀ ਜੀ ਉਹ ਜਾਗ ਕਰ ਨਾ ਨਾ ਉਹ ਨਹੀਂ ਬੈਠੀ ਉਹ ਤਾਂ ਲਈ ਹੋਈ ਐ ਨਾ ਕਿਤੇ ਰਾਂ ਗਈ ਐ ਉਹ ਜਵਾਨੀ ਵੇੜਾ ਬਹੁਤ ਮਰਦੀ ਹੁੰਦੀ ਸੀ ਮੇਰੇ ਤੇ ਤੁਸੀਂ ਬਾਤ ਪੂਰੀ ਹੈਗੀ ਜਵਾਨ ਹੀ ਕਰਾਂਗੇ ਮੈਨੂੰ ਰੋਚੀ ਕਿ ਲੇਕੀ ਨਾ ਕੋਈ ਕੋਈ ਤੈਨੂੰ ਪੁੱਛੇ ਤੈਨੂੰ ਕਿਉਂ ਕਿਉਂ ਪੁੱਛੇ ਤੈਨੂੰ ਮੈਂ ਪੁੱਛਦਾ ਮੈਂ ਪਸੰਦ ਆ ਤੈਨੂੰ ਨਾ ਨਾ ਮਰੀ ਕੰਨੀ ਤੋਂ ਬਿੱਕ ਤੁਸੀਂ ਆਜੂ ਨਾ ਮੇਰੇ ਕੋਲ ਜਗ੍ਹਾ ਨਾ ਆ ਗਿਆ ਰਮਜ਼ ਰਮਜ਼ਾਨ ਸਾਫਾ ਪੂਰਾ ਆ ਸਾਫ ਹੈ ਮੈਂ ਫਿਰ ਆਜੂ ਤੱਕ ਚੱਡ ਚੱਡ ਕੇ ਚੱਲੂਗਾ ਮੈਂ ਫਿਰ ਠੀਕ ਹੈ ਪੱਪੂ ਜੀ ਮੈਂ ਫੱਕ ਮੈਂ ਫਿਰ ਨਾ ਅੱਗੇ ਹੰਦ ਹੋਰ ਮਿਲਦਾ ਠੀਕ ਹੈ